ਗਿਆ 15/3/2024 PS gate Hakima ਦਾ ਤੇ 302 ਦਾ ਮੁਕੱਦਮਾ ਹੈਗਾ ਜੀ। ਇਹਦੇ 'ਚ ਪਹਿਲਾਂ ਅਸੀਂ ਸੱਤ ਦੋਸ਼ੀ ਗ੍ਰਿਫਤਾਰ ਕਰ ਲਏ ਸੀ: ਸਾਹਿਲਪ੍ਰੀਤ ਸਿੰਘ, ਅਭੀ ਗਿੱਲ, ਸੰਜੂ, ਪਰਮਦੀਪ, ਨਿਖਿਲ, ਰਾਜਕੁਮਾਰ ਤੇ ਯੁਵਰਾਜ। ਤੇ ਇਹਨਾਂ ਤੋਂ ਬਰਾਮਦਗੀ ਕੀਤੀ ਸੀ ਇੱਕ ਪਿਸਟਲ 32 ਬੋਰ ਤੇ ਦੋ ਰਾਉਂਡ ਅਤੇ ਇੱਕ ਮੋਟਰਸਾਈਕਲ ਸਪਲੈਂਡਰ। ਇਸੀ ਮੁਕੱਦਮੇ 'ਚ ਅਸੀਂ ਜਿਹੜਾ ਇੱਕ ਮੁੰਡਾ ਰਹਿ ਗਿਆ ਸੀਗਾ, ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਉਹ ਹੈਗਾ ਯੁਵਰਾਜ ਸਿੰਘ। ਉਹਦੀ ਉਮਰ ਕਰੀਬ 22 ਸਾਲ ਹੈਗੀ ਹੈ ਤੇ 12ਵੀਂ ਕਲਾਸ ਪੜ੍ਹਿਆ ਤੇ ਡੈਂਟਿੰਗ ਪੇਂਟਿੰਗ ਗੱਡੀਆਂ ਦਾ ਕੰਮ ਕਰਦਾ ਹੈ ਤੇ ਮਜੀਠਾ ਰੋਡ ਦਾ ਰਹਿਣ ਵਾਲਾ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ। ਤੇ ਇਹਨੂੰ ਵੀ ਕੱਲ੍ਹ ਹੀ ਅਸੀਂ 5/10/2024 ਨੂੰ ਇਹਨੂੰ ਗ੍ਰਿਫਤਾਰ ਕੀਤਾ ਜੀ। ਤੇ ਇਸ ਤੋਂ ਇਲਾਵਾ CIA staff 1 ਨੇ ਕੱਲ ਇੰਡੀਆ ਗੇਟ ਲਾਗੇ ਆਪਣਾ ਨਾਕਾ ਲਾਇਆ ਸੀ। ਮਿਸਟਰ ਅਮਨਦੀਪ ਸਿੰਘ CIA incharge ਨੇ ਖੁਦ ਲਾਇਆ ਸੀ ਤੇ ਆਪਣਾ ਇੱਕ ਬੰਦਾ ਆਪਣਾ ਗ੍ਰਿਫਤਾਰ ਕੀ ਦੋ ਦੋ ਜਣੇ ਗ੍ਰਿਫਤਾਰ ਕੀਤੇ, ਅਰਸ਼ਦੀਪ ਸਿੰਘ ਤੇ ਸਾਹਿਬ ਸਿੰਘ। ਇਹਨਾਂ ਦੀ ਉਮਰ ਕਰੀਬ 24 ਸਾਲ ਤੋਂ 27 ਸਾਲ ਦੇ ਵਿੱਚ ਹੈ ਦੋਨਾਂ ਦੀ। ਤੇ ਇਹਨਾਂ ਤੋਂ 100 ਗ੍ਰਾਮ ਹੀਰੋਇਨ, 9,16,000 ਡਰੱਗ ਮਨੀ ਰਿਕਵਰ ਕੀਤੀ ਹੈ ਤੇ ਇੱਕ ਐਕਟਿਵਾ ਸਕੂਟੀ ਕਾਬੂ ਕੀਤੀ ਹੈ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ?
ਇਹਨਾਂ, ਹਾਂਜੀ, ਅਰਸ਼ਦੀਪ ਤੇ ਇੱਕ ਮਾਮਲਾ ਦਰਜ ਹੈ, ਉਹ ਅੰਮ੍ਰਿਤਸਰ ਰੂਰਲ ਵਿੱਚ ਹੈ, ਐਨਡੀਪੀਐਸ ਦਾ ਹੀ ਮਾਮਲਾ ਦਰਜ ਹੈ।
ਜਿੰਨੀ ਕੁ ਅਮਾਉਂਟ ਹੈਰੋਇਨ ਦੀ ਤੁਸੀਂ ਦੱਸਿਆ ਕਿ ਡਰੱਗ ਮਨੀ ਕਾਫੀ ਤਾਦਾਦ ਦੇ ਵਿੱਚ ਹੈ, ਲੱਗਦਾ ਨਹੀਂ ਕਿ ਮਾਲ ਕਾਫੀ ਮੋਟਾ ਇਹਨਾਂ ਕੋਲ ਹੋਰ ਬਰਾਮਦ ਹੋ ਸਕਦਾ ਡਿਊਰਿੰਗ?
ਉਹ ਹਲੇ ਅਸੀਂ ਪੁੱਛਗਿੱਛ ਤੇ ਹਲੇ ਪਤਾ ਚੱਲੇਗਾ। ਹਲੇ ਅਸੀਂ ਕੱਲ੍ਹ ਹੀ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ, ਕਿੱਥੇ ਡਿਲੀਵਰੀ ਦੇਣੀ ਸੀ?
ਇਹ ਹਲੇ ਟੂ ਅਰਲੀ ਟੂ ਸੇ। ਅਸੀਂ ਤਾਂ ਹਲੇ ਕੱਲ੍ਹ ਹੀ ਫੜਿਆ ਤੇ ਹਲੇ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਤੇ ਪੁੱਛਗਿੱਛ ਕਰਾਂਗੇ ਜੀ।
9 ਲੱਖ ਕਿੱਥੋਂ ਆਇਆ ਸੀ ਇਹਨਾਂ ਕੋਲ ਸਾਰਾ?
ਉਹ ਹਲੇ ਅਸੀਂ, ਇਹ ਤਾਂ ਡਰੱਗ ਮਨੀ ਹੈ ਜੀ, ਇਹ ਡਰੱਗ ਦਾ ਕੰਮ ਕਰਦੇ ਆ।
ਕਿੱਥੇ ਵੇਚਣੀ ਸੀ, ਕੁਝ ਕਰਨੀ ਸੀ ਕੁਝ?
ਬਿਲਕੁਲ, ਖਰੀਦਣ ਵੇਚਣ ਦਾ ਹੀ ਕੰਮ ਕਰਦੇ ਆ ਜੀ।
ਸਰ, ਪਤਾ ਲੱਗਾ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹ ਡਰੱਗ ਵਗੈਰਾ ਲਿਆਉਂਦੇ ਕਿੱਥੋਂ ਸੀ, ਇਹ ਕੋਈ ਪਤਾ ਲੱਗਿਆ ਨਾ?
ਟੂ ਅਰਲੀ ਟੂ ਸੇ, ਹਲੇ ਤਾਂ ਅਸੀਂ ਫੜੇ ਹੀ ਹੈ ਜੀ, ਹਾਲੇ ਤਾਂ ਫੜਿਆ ਹੀ ਹੈ। ਤੇ ਇੱਕ ਮੁਕੱਦਮਾ ਪਹਿਲਾਂ ਵੀ ਅੰਮ੍ਰਿਤਸਰ ਰੂਰਲ ਵਿੱਚ ਦਰਜ ਹੈ ਤੇ ਅਸੀਂ ਉਹ ਵੀ ਐਕਸਪਲੋਰ ਕਰਾਂਗੇ।
ਸਰ, ਐਨਡੀਪੀਐਸ ਦਾ ਹੀ ਉਹ ਵੀ ਮੁਕੱਦਮਾ?
ਐਨਡੀਪੀਐਸ ਦਾ ਜੀ, 100 ਗ੍ਰਾਮ ਹੀਰੋਇਨ ਦਾ।
ਕਾਫੀ ਵੱਡੀ ਕੁਆਂਟੀਟੀ ਹੈ ਅਗਰ ਪੈਸੇ ਦੀ ਗੱਲ ਕੀਤੀ ਜਾਵੇ।
ਪੈਸੇ ਦੀ ਕਾਫੀ ਵੱਡੀ ਰਕਮ ਹੈ ਜੀ।
ਕੋਈ ਹਥਿਆਰ ਵਗੈਰਾ ਮੌਕੇ ਤੋਂ, ਕੋਈ ਵੈਪਨ?
ਨਹੀਂ, ਹਾਲੇ ਕੁਝ ਨਹੀਂ।
ਕੋਈ ਇਹਨਾਂ ਦੇ ਹੋਰ ਵੀ ਲਿੰਕੇਜ ਨੇ, ਕਿਉਂਕਿ ਇੰਨੀ ਵੱਡੀ
ਉਹ ਹਲੇ ਅਸੀਂ ਐਕਸਪਲੋਰ ਕਰਾਂਗੇ ਜੀ, ਹੋਰ ਵੀ ਲਿੰਕੇਜ।
ਹੋਰ ਕੋਈ ਲੋਕ ਨੇ ਇਹਦੇ ਨਾਲ ਸ਼ਾਮਲ?
ਇਹ ਤਾਂ ਹਲੇ ਦੋ ਜਣੇ ਹੈਗੇ ਜੀ।